ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਬਣਾਉਣੀ ਅਸੀਂ ਮੂੰਗੀ ਦੀ ਦਾਲ ਸੌਖੇ ਤਰੀਕੇ ਨਾਲ। ਤੇਲ ਗਰਮ ਹੋਣ ਰੱਖਤਾ ਵਾ ਅਸੀਂ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਜੀਰਾ। ਜੀਰਾ ਪਾਤਾ। ਜਦੋਂ ਤੱਕ ਇਹ ਬਲੈਕ ਬਲੈਕ ਨਹੀਂ ਹੋਊਗਾ, ਉਦੋਂ ਤੱਕ ਅਸੀਂ ਇਹਨੂੰ ਭੁੰਨਣਾ ਥੋੜ੍ਹੀ ਦੇਰ। ਅਸੀਂ ਮੂੰਗੀ ਦਾਲ ਬਣਾਉਣੀ ਸ਼ੋਰਟ ਤਰੀਕੇ ਵਿੱਚ, ਜਿਹੜੀ ਜਲਦੀ ਬਣ ਜਾਵੇ। ਵੈਸੇ ਵੀ ਇਹ ਜਲਦੀ ਬਣ ਜਾਂਦੀ, ਪਰ ਅਸੀਂ ਸੌਖੇ ਤਰੀਕੇ ਨਾਲ ਬਣਾਉਣੀ ਇਹਨੂੰ। ਪਿਆਜ਼ ਕੱਟੇ ਹੋਏ। ਪਿਆਜ਼ ਪਾਵਾਂਗੇ। ਪਿਆਜ਼ ਪਾਤੇ ਅਸੀਂ। ਜਦ ਤੱਕ ਇਹ ਥੋੜ੍ਹੇ ਥੋੜ੍ਹੇ ਉਹ ਨਹੀਂ ਹੋਏ, ਜਦ ਤੱਕ ਇਹਨੂੰ ਭੁੰਨਾਂਗੇ ਅਸੀਂ ਪਿਆਜ਼ਾਂ ਨੂੰ। ਇਹ ਹੈਗੀ ਮੂੰਗੀ ਦਾਲ, ਅਸੀਂ ਇਹਨੂੰ ਭੇ ਕੇ, ਮਤਲਬ ਕਿ ਧੋ ਲਿਆ ਵਾ ਇਹਨੂੰ ਚੰਗੀ ਤਰ੍ਹਾਂ ਅਸੀਂ ਦੋ ਤਿੰਨ ਪਾਣੀਆਂ ਵਿੱਚ। ਤੇ ਹੁਣ ਇਹਦੇ ਵਿੱਚ ਪਾਇਆ ਦੀਦੀ ਨੇ ਮਿਰਚਾਂ, ਨਾਲੇ ਲਸਣ। ਚੰਗੀ ਤਰ੍ਹਾਂ ਭੁੰਨ ਲੈਣਾ ਇਹਨਾਂ ਨੂੰ। ਨਮਕ। ਤੇ ਇਹਦੇ ਵਿੱਚ ਪਾਣੀ ਹੁਣ ਹਲਦੀ ਥੋੜ੍ਹੀ ਜਿਹੀ। ਇਹਨੂੰ ਥੋੜ੍ਹਾ ਥੋੜ੍ਹਾ ਭੁੰਨਣਾ। ਵਿੱਚ ਇਸ ਮੂੰਗੀ ਦਾਲ ਨੂੰ ਬਣਾਉਂਦੇ ਹੈਗੇ, ਕੋਈ ਪਹਿਲੇ ਉਬਾਲ ਲੈਂਦੇ ਹੈ ਨਾ, ਤਦ ਤੜਕਾ ਲਾਉਂਦੇ, ਅਸੀਂ ਪਹਿਲਾਂ ਲਾ ਦਿੰਦੇ। ਹੁਣ ਚੰਗੀ ਤਰ੍ਹਾਂ ਭੁੰਨ ਲੈਣਾ ਅਸੀਂ।
ਹੋ ਗਿਆ। ਹੁਣ ਅਸੀਂ ਪਾਤੀ ਇਹਦੇ ਵਿੱਚ ਮੂੰਗੀ ਦਾਲ। ਹੁਣ ਅਸੀਂ ਪਾ ਦੇਣਾ ਇਹਦੇ ਵਿੱਚ ਪਾਣੀ, ਪਾ ਦੇਣਾ ਇਹਦੇ ਵਿੱਚ। ਬਸ ਇਹਨੂੰ ਹੁਣ ਅਸੀਂ ਅੱਧਾ ਘੰਟਾ ਰੱਖਣਾ ਹੈ ਗੈਸ 'ਤੇ, ਬਸ ਸਾਡੀ ਦਾਲ ਹੋ ਜਾਣੀ ਤਿਆਰ। ਸਾਰਿਆਂ ਨੂੰ ਅਗਰ ਮੇਰੀ ਰੈਸਪੀ ਇਹ ਵਧੀਆ ਲੱਗੀ ਹੋਵੇ, ਨੂੰ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।